ਸਤਿ ਸ਼੍ਰੀ ਅਕਾਲ ਮੰਮੀ, ਹੋਰ ਕਿਵੇਂ ਹੋ?
ਹਾਂ, ਸਤਿ ਸ੍ਰੀ ਅਕਾਲ ਪੁੱਤ। ਹਾਂ, ਇੱਥੇ ਤਾਂ ਸਭ ਠੀਕ ਠਾਕ ਹੈ। ਤੂੰ ਦੱਸ, ਜੀਰੀ ਜੂਰੀ ਲਾ ਲਈ, ਨਿਬੇੜ ਲਿਆ ਸਾਰਾ ਖੇਤ ਦਾ ਕੰਮ?
ਹਾਂਜੀ ਮੰਮੀ, ਜੀਰੀ ਦਾ ਤਾਂ ਕੰਮ ਨਿਬੜਿਆ ਪਿਆ ਹੈ। ਅਸੀਂ ਤਾਂ ਅਗੇਤੀ ਹੀ ਲਾਤੀ ਸੀ, ਸਾਨੂੰ ਉਦੋਂ ਮਿਲ ਗਏ ਸੀ ਭਈਏ ਤੇ ਸਾਡਾ ਤਾਂ ਕੰਮ ਜਲਦੀ ਨਿਬੜ ਗਿਆ।
ਫਿਰ ਤਾਂ ਠੀਕ ਹੈ ਪੁੱਤ, ਹੁਣ ਤਾਂ ਤੇਰਾ ਸਾਰਾ ਕੰਮ ਨਿਬੜਿਆ ਵਿਆ। ਮੈਂ ਤਾਂ ਐਂ ਕਹਿੰਦੀ ਸੀ ਵੀ ਤੂੰ ਆ ਕੇ ਮੇਰੇ ਕੋਲੇ ਚਾਰ ਦਿਨ ਲਾ ਜਾ।
ਹਾਂਜੀ ਮੰਮੀ, ਗੱਲ ਤਾਂ ਤੁਹਾਡੀ ਠੀਕ ਹੈ, ਕਿੰਨਾ ਟਾਈਮ ਹੋ ਗਿਆ ਸਾਨੂੰ ਆਇਆਂ ਨੂੰ, ਪਰ ਹੁਣ ਮੈਂ ਇੰਨੀ ਜਲਦੀ ਆ ਵੀ ਨਹੀਂ ਸਕਦੀ ਨਾ। ਅੱਜ ਹੀ ਹਜੇ ਮਾਮੀ ਜੀ ਆਪਦੇ ਪੇਕਿਆਂ ਤੋਂ ਆਏ ਨੇ, ਹੁਣ ਅੱਜ ਹੀ ਮੈਂ ਉਹਨਾਂ ਨੂੰ ਕਿਵੇਂ ਕਹਿ ਦਾਂ ਵੀ ਮੈਂ ਆਪਦੇ ਪੇਕੇ ਜਾਣਾ ਹੈ। ਮੰਮੀ, ਇਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ ਵੀ ਅੱਜ ਤਾਂ ਉਹ ਆਏ ਨੇ, ਕੱਲ ਨੂੰ ਮੈਂ ਬੈਗ ਚੱਕ ਕੇ ਤੁਰ ਪਾ।
ਉਹ ਤਾਂ ਤੇਰੀ ਗੱਲ ਠੀਕ ਹੈ, ਫੇਰ ਕੀ ਹੁੰਦਾ ਹੈ? ਤੂੰ ਮਾਮੀ ਨੂੰ ਪੁੱਛ ਲਾ, ਆ ਜਾ।
ਮੰਮੀ, ਗੱਲ ਤਾਂ ਤੁਹਾਡੀ ਠੀਕ ਹੈ, ਪਰ ਫਿਰ ਵੀ ਹਜੇ ਮੈਨੂੰ ਔਖਾ ਹੈ, ਕਿਉਂ ਇਹ ਤਾਂ ਸਾਰਾ ਦਿਨ ਖੇਤ ਹੁੰਦੇ ਨੇ, ਫਿਰ ਛੱਡਣ ਛਡਾਉਣ ਦਾ ਔਖਾ ਹੋ ਜਾਊਗਾ। ਤਾਂ ਕਰਕੇ ਮੈਂ ਕਹਿੰਦੀ ਸੀ ਕਿ ਮੈਂ ਤਾਂ ਤੁਹਾਨੂੰ ਐਂ ਕਹਿਨੀ ਆ ਵੀ ਤੁਸੀਂ ਆ ਕੇ ਮੈਨੂੰ ਮਿਲ ਜਾਓ, ਕਿਹੜਾ ਜ਼ਿਆਦੇ ਦੂਰ ਹੋ।
ਚੱਲ ਦੇਖਦੀ ਆ ਪੁੱਤ, ਜੇ ਮੈਥੋਂ ਆਇਆ ਗਿਆ ਫਿਰ ਮੈਂ ਆ ਜਾਊਂਗੀ।
ਹੋਰ ਮੰਮੀ, ਤੁਸੀਂ ਆ ਜਾਓ।
ਚੱਲ ਠੀਕ ਹੈ ਪੁੱਤ।
ਚਲੋ ਚੰਗਾ ਮੰਮੀ।